ਅਹ ਹਾਂਜੀ ਬਾਈ, ਆਪਣਾ ਅਹ, ਬਿਜਲੀ ਟੁੱਟ ਗਿਆ ਸੀਗਾ ਸੰਪਰਕ ਜਾ ਤੇ ਉਹਦਾ ਕਰਕੇ ਆਪਣੀ ਗੱਲਬਾਤ ਵੀ ਵਿੱਚ ਹੀ ਰਹਿ ਗਈ। ਸੋ ਗੱਲਬਾਤ ਕਰ ਰਹੇ ਸੀਗੇ, ਅੱਜ ਆਪਾਂ ਮਾਨ ਸਾਹਿਬ ਮੌੜ ਆਏ ਸੀਗੇ ਤੇ ਸਭ ਤੋਂ ਪਹਿਲਾਂ ਮੈਂ ਮਾਨ ਸਾਹਿਬ ਦੀ ਇੱਕ ਪੁਰਾਣੀ ਤੁਹਾਨੂੰ ਸੁਣਾਉਣਾ ਆਡੀਓ ਤੇ ਫਿਰ ਆਪਾਂ ਅੱਗੇ ਗੱਲਬਾਤ ਜਾਰੀ ਕ- ਰੱਖਾਂਗੇ।
ਪੰਜ ਸੌ ਬੰਦਾ ਉਹਦੀ ਰਾਖੀ ਕਰਦਾ। ਮੈਂ ਕਿਹਾ ਇੱਡੀ ਰਾਖੀ ਕਰਨ ਵਾਲੀ ਕਿਹੜੀ ਚੀਜ਼ ਹੈ, ਨੈਲਸਨ ਮੰਡੇਲਾ ਇਹ। ਸੁਖਬੀਰ ਬਾਦਲ ਇੱਕ ਕਿਲੋਮੀਟਰ ਸਫ਼ਰ ਕਰਦਾ ਨਾ, ਇੱਕ ਲੱਖ ਰੁਪਏ ਚ ਪੈਂਦਾ ਪੰਜਾਬ ਦੇ ਖਜ਼ਾਨੇ ਨੂੰ। ਪੰਜ ਸੌ ਬੰਦਾ ਉਹਦੀ ਰਾਖੀ ਕਰਦਾ। ਮੈਂ ਕਿਹਾ ਇੱਡੀ ਰਾਖੀ ਕਰਨ ਵਾਲੀ ਕਿਹੜੀ ਚੀਜ਼ ਹੈ, ਨੈਲਸਨ ਮੰਡੇਲਾ ਇਹ।
ਸੋ ਅੱਜ ਇੱਕ ਆਮ ਜੇ ਘਰ ਦਾ ਮੁੰਡਾ, ਇੱਕ ਗਰੀਬ ਜੇ ਘਰ ਦਾ ਮੁੰਡਾ, ਮਾਸਟਰ ਮਹਿੰਦਰ ਸਿੰਘ ਦਾ ਮੁੰਡਾ, ਜਿਹੜਾ ਛੋਟੇ ਜਿਹੇ ਦਰਮਿਆਨੇ ਜਿਹੇ ਘਰ ਚੋਂ ਉੱਠ ਕੇ ਲੋਕਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਕਹਿੰਦੇ ਜੀ, ਉਹ ਅੱਜ ਮੌੜ ਆਇਆ ਸੀ। ਇਹ ਜਨਾਬ ਦੇ ਕਹੇ ਹੋਏ ਬੋਲ ਨੇ ਜਦੋਂ ਸੱਤਾ ਤੋਂ ਬਾਹਰ ਹੁੰਦਾ ਸੀ ਕਿ ਸੁਖਬੀਰ ਬਾਦਲ ਇੱਕ ਕਿਲੋਮੀਟਰ ਜੇ ਸਫ਼ਰ ਕਰਦਾ ਤਾਂ ਇੱਕ ਲੱਖ ਰੁਪਏ ਦੇ ਵਿੱਚ ਪੈਂਦਾ ਪੰਜਾਬ ਦੇ ਖਜ਼ਾਨੇ ਨੂੰ। ਸੋ ਅੱਜ ਜਨਾਬ ਕਿੰਨੇ ਚ ਪਏ ਆ? ਅੱਜ ਜਨਾਬ ਜਿਹੜੇ ਚੰਦ ਕੁ ਮਿੰਟ ਲਾ ਕੇ, ਸੁਣਾ ਕੇ, ਟੋਟਕੇ ਟਾਟਕੇ ਤੇ ਕਹਾਣੀਆਂ ਕਹੂਣੀਆਂ ਮਿਹਣੋ ਮਿਹਣੀ ਜੇ ਹੋ ਕੇ ਤੇ ਉੱਡ ਕੇ ਜਹਾਜ਼ ਲੈ ਕੇ ਨਾਲ ਦੀ ਨਾਲ ਬਿਠਾ ਕੇ ਆਪਣੇ ਬੌਸ ਕੇਜਰੀਵਾਲ ਨੂੰ ਦਿੱਲੀ ਪਹਿਲਾਂ ਉਹਨੂੰ ਲੈ ਕੇ ਆਏ, ਦਿੱਲੀੋਂ ਜਾ ਕੇ ਜਹਾਜ਼ ਤੇ ਫਿਰ ਛੱਡ ਕੇ ਆਉਣਗੇ ਹੁਣ। ਸੋ ਇਹ ਅੱਜ ਪਚਵੰਜਾ ਕਰੋੜ ਚ ਪਿਆ। ਅੱਜ ਆਮ ਜੇ ਘਰ ਦਾ ਮੁੰਡਾ ਜਿਹੜਾ ਕਹਿੰਦਾ ਸੀ ਆਮ ਘਰਾਂ ਦੇ ਮੁੰਡੇ ਆ, ਬਰਦਾਸ਼ਤ ਨਹੀਂ ਹੁੰਦੇ, ਅਸੀਂ ਮੁੱਖ ਮੰਤਰੀ ਬਣ ਗਏ ਤਕੜੇ ਘਰਾਂ ਦੇ ਕਾਕਿਆਂ ਤੋਂ, ਅੱਜ ਆਮ ਘਰ ਦਾ ਮੁੰਡਾ ਬੜਾ ਖਾਸ ਬਣ ਗਿਆ। ਪਚਵੰਜਾ ਕਰੋੜ ਦੇ ਵਿੱਚ ਪਈ ਆ ਮੌੜ ਰੈਲੀ ਤੇ ਉਹਦਾ ਹਾਸਲ ਕੀ ਹੋਇਆ, ਉਹਦਾ ਪੰਜਾਬ ਨੂੰ ਕੀ ਫਾਇਦਾ ਹੋਇਆ, ਤੁਸੀਂ ਆਪੇ ਹਿਸਾਬ ਲਾ ਲਿਓ। ਅੱਜ ਦੀ ਰੈਲੀ ਦਾ ਕੋਈ ਪਚਵੰਜਾ ਪੈਸਿਆਂ ਦਾ ਹੀ ਮੈਨੂੰ ਦੱਸ ਦਿਓ, ਪਚਵੰਜਾ ਪੈਸਿਆਂ ਦਾ ਅੱਜ ਪੰਜਾਬ ਦੀ ਪੰਜਾਬ ਦੀ ਲੋਕਾਂ ਨੂੰ, ਪੰਜਾਬ ਦੀ ਜਨਤਾ ਨੂੰ, ਪੰਜਾਬ ਨੂੰ ਕੋਈ ਫਾਇਦਾ ਹੋਇਆ ਹੋਵੇ। ਜਿਹੜਾ ਮਾਨ ਸਾਹਿਬ ਨੇ ਕਿਹਾ ਸੀ ਨਾ ਕਦੇ ਜਦੋਂ ਸਹੁੰ ਚੱਕੀ ਸੀਗੀ ਖੱਟੜ ਕਲਾਂ ਕਿ ਲੈ ਵੀ ਸਹੁੰ ਲਈ ਚੱਕ, ਹੁਣ ਕੰਮ ਹੀ ਇੰਨੇ ਕਰ ਦੇਣੇ ਆ ਕਿ ਅਸੀਂ ਰੈਲੀਆਂ ਨਹੀਂ ਕਰਦੇ, ਤੁਸੀਂ ਕੰਮ ਦੇਖ ਕੇ ਵੋਟ ਪਾ ਦਿਆ ਕਰਨੇ ਆ, ਸਾਨੂੰ ਤੁਹਾਡੇ ਕੋਲ ਵੋਟ ਮੰਗਣ ਦੀ ਲੋੜ ਹੀ ਨਹੀਂ ਪੈਣੀ। ਤੇ ਅੱਜ ਐਡੀ ਕੀ ਲੋੜ ਪੈ ਗਈ ਸੀਗੀ ਸ਼ਕਨ ਦੀ ਕਿ ਚਾਰ ਸੂਬਿਆਂ ਦੇ ਲੋਕਾਂ ਨੇ ਲੋਟਰੀਆਂ ਲਵਾਤੀਆਂ, ਗੇੜੇ ਖਵਾਤੇ, ਅੱਜ ਦਮਖਮ ਦੇਖਣਾ ਸੀ। ਹੁਣ ਧਿਆਨ ਮਾਰੋ ਪਚਵੰਜਾ ਕਰੋੜ ਚ ਕਿਵੇਂ ਪਿਆ, ਸੁਣ ਲਓ ਮਾੜਾ ਮੋਟਾ ਦਿਮਾਗ ਖੋਲ ਕੇ ਰੱਖਿਆ ਕਰੋ ਕਿਵੇਂ ਪੰਜਾਬ ਦਾ ਪੈਸਾ ਪਾਣੀ ਵਾਂਗੂ ਬਹਾਇਆ ਜਾ ਰਿਹਾ ਹੈ, ਕਿਵੇਂ ਪੰਜਾਬ ਦੇ ਪੈਸੇ ਦੀ ਬਰਬਾਦੀ ਕੀਤੀ ਜਾ ਰਹੀ ਹੈ। ਅੱਠ ਕਰੋੜ ਤੇ ਪਝੱਤਰ ਲੱਖ ਰੁਪਏ ਦਾ ਟੈਂਟ ਲੱਗਿਆ ਸੀ ਅੱਜ ਆਮ ਜੇ ਘਰ ਦੇ ਮੁੰਡੇ ਦੀ ਖਾਤਰ, ਗਰੀਬ ਜੇ ਘਰ ਦਾ ਮੁੰਡਾ ਜਿਹੜਾ ਮੁੱਖ ਮੰਤਰੀ ਬਣਿਆ ਹੋਇਆ, ਆਮ ਮੁੰਡੇ।
ਨਹੀਂ ਆਉਂਦੀ।
ਸੋ ਆ ਬਾਈ ਵਿੱਚ ਦੀ ਟੁੱਟ ਗਿਆ ਸੀਗਾ ਫੇਰ ਯਾਰ ਆਪਣਾ ਇਹਦਾ ਗੱਲਬਾਤ ਦਾ ਸਵਾਦ ਹੀ ਗਾਲ ਦਿੰਦਾ, ਵਿੱਚ ਦੀ ਟੁੱਟ ਜਾਂਦਾ ਸੰਪਰਕ।
ਸੋ ਅੱਠ ਕਰੋੜ ਤੇ ਪਚੱਤਰ ਲੱਖ ਦਾ ਟੈਂਟ ਲੱਗਿਆ ਤੇ ਟੈਂਟ ਦਾ ਜਿਹੜਾ ਠੇਕਾ ਸੀ ਦਿੱਲੀ ਦੇ ਕਿਸੇ ਬੰਦੇ ਕੋਲ ਸੀ। ਉਹ ਫਾਇਦਾ ਪੰਜਾਬ ਦੇ ਕਿਸੇ ਬੰਦੇ ਨੂੰ ਨਹੀਂ ਹੋਇਆ। ਜਿਹੜਾ ਅੱਠ ਕਰੋੜ ਪਚੱਤਰ ਲੱਖ ਰੁਪਈਆ ਕਿਹਦੀ ਜੇਬ 'ਚ ਗਿਆ? ਦਿੱਲੀ ਦੇ ਕਿਸੇ ਬੰਦੇ ਦੀ ਜੇਬ 'ਚ ਗਿਆ। ਜਿਹੜਾ ਕੇਜਰੀਵਾਲ ਦਾ ਖਾਸਮ ਖਾਸ ਹੈ, ਉਹਨੂੰ ਇਹ ਠੇਕਾ ਦਿੱਤਾ ਗਿਆ ਸੀ ਅੱਠ। ਤੁਸੀਂ ਹੁਣ ਸੋਚੋਗੇ ਵੀ ਅੱਠ ਕਰੋੜ ਪਚੱਤਰ ਲੱਖ ਦਾ ਇਹੋ ਜਿਹਾ ਕਿਹੜਾ ਟੈਂਟ ਸੀ ਯਾਰ, ਉਹਤੇ ਕਿਹੜਾ ਕੋਈ ਸੋਨਾ ਮੋਤੀ ਲੱਗੇ ਹੋਏ ਸੀ? ਉਹ ਬੁਲਟ ਪ੍ਰੂਫ ਵੀ ਸੀ, ਉਹ ਵਾਟਰ ਪ੍ਰੂਫ ਵੀ ਸੀ। ਅੱਜ ਕੱਲ ਜਨਾਬ ਨੂੰ ਹੈਰਾਨ ਹੈ ਮੈਂ ਤਾਂ, ਟੈਂਟ ਵੀ ਬੁਲਟ ਪ੍ਰੂਫ ਲਾਉਣ ਲੱਗ ਗਏ। ਐਡਾ ਖਤਰਾ ਖੜਾ ਹੋ ਗਿਆ। ਐਡੇ ਹਰਮਨ ਪਿਆਰੇ ਮੁੱਖ ਮੰਤਰੀ ਨੂੰ, ਇੰਨਾ ਚਹੇਤਾ ਮੁੱਖ ਮੰਤਰੀ, ਇੰਨੇ ਕੰਮ ਕਰਨ ਵਾਲਾ ਪੰਜਾਬ ਦਾ ਮੁੱਖ ਮੰਤਰੀ, ਅੱਜ ਕੱਲ ਟੈਂਟ ਵੀ ਬੁਲਟ ਪ੍ਰੂਫ ਲਾਉਣ ਲੱਗ ਗਿਆ। ਹੱਦ ਹੋ ਗਈ। ਅੱਠ ਕਰੋੜ ਪਚੱਤਰ ਲੱਖ ਗਿਣੀ ਚੱਲਿਓ, ਅੱਠ ਕਰੋੜ ਪਚੱਤਰ ਲੱਖ ਦਾ ਟੈਂਟ ਤੇ ਸਵਾ ਕਰੋੜ ਦਾ ਸਾਊਂਡ, ਜਿਹੜਾ ਸਪੀਕਰ ਜਿਹਾ ਹੁੰਦਾ ਸਿਸਟਮ ਆਹ ਲੱਗਿਆ ਸਾਰੇ ਟੈਂਟ ਦੇ ਵਿੱਚ ਸਵਾ ਕਰੋੜ ਰੁਪਏ ਦਾ। ਕਦੇ ਸਾਡੇ ਜਨਾਬ ਗੱਡੀ ਤੇ ਖੜ ਕੇ ਬੋਲ ਦਿੰਦੇ ਸੀਗੇ ਆ ਭੂਪੂ ਜਿਹਾ ਲੈ ਕੇ ਮੂੰਹ 'ਚ, ਉਹ ਪੰਜ ਚਾਰ ਸੌ ਦਾ। ਅੱਜ ਜਨਾਬ ਬੋਲਦੇ ਆ ਕਿਉਂਕਿ ਆਮ ਤੋਂ ਖਾਸ ਹੋ ਗਏ ਨਾ। ਅੱਜ ਸਵਾ ਸਵਾ ਕਰੋੜ ਦਾ ਇਹਨਾਂ ਦੀ ਖਾਤਰ ਸਪੀਕਰ ਲੱਗਦੇ ਆ ਬੋਲਣ ਵਾਲੇ ਦੀ ਖਾਤਰ। ਬਾਈ ਸੌ ਬੱਸ ਆਈ ਹੈ ਅੱਜ, ਬਾਈ ਸੌ ਬੱਸ, ਇੱਕ ਬੱਸ ਦੇ ਵਿੱਚ ਦੋ ਸੌ ਵੀਹ ਲੀਟਰ ਤੇਲ ਪਾਇਆ ਗਿਆ। ਚਾਰ ਕਰੋੜ ਚਾਰ ਕਰੋੜ ਪੱਚੀ ਲੱਖ ਬਾਨਵੇਂ ਹਜ਼ਾਰ ਦਾ ਤੇਲ ਕੱਲੀਆਂ ਬੱਸਾਂ 'ਚ ਪਿਆ ਅੱਜ। ਚਾਰ ਕਰੋੜ ਪੱਚੀ ਲੱਖ ਤੇ ਬਾਨਵੇਂ ਹਜ਼ਾਰ ਦਾ ਤੇਲ ਕੱਲੀਆਂ ਬੱਸਾਂ 'ਚ ਪਿਆ। ਇਹ ਤੋਂ ਇਲਾਵਾ ਵੀਹ ਵੀਹ ਮੀਟਰ ਦੇ ਬੋਰਡ ਲਾਏ ਗਏ ਆ। ਇੱਕ ਬੋਰਡ ਦੀ ਕੀਮਤ, ਵੱਡਾ ਬੋਰਡ ਦੋ ਹਜ਼ਾਰ ਦਾ, ਉਦੋਂ ਛੋਟਾ ਪੰਦਰਾਂ ਸੌ ਦਾ, ਉਦੋਂ ਛੋਟਾ ਜਿਹੜਾ ਬੋਰਡ ਸੀਗਾ ਉਹ ਕੋਈ ਹਜ਼ਾਰ ਦਾ ਵੀ ਸੀ, ਕੋਈ ਅੱਠ ਸੌ ਦਾ ਵੀ ਸੀ। ਤੇ ਸਾਰਾ ਮੌੜਲਾ ਚੌਂਕ ਹੈ ਬੋਰਡਾਂ ਨਾਲ ਚਾਰ ਚੁਫੇਰੋਂ ਭਰਿਆ ਪਿਆ ਸੀ, ਜਿਵੇਂ ਬਹੁਤ ਵੱਡੇ ਕੋਈ ਆਪਾਂ ਮਹਾਰਾਜਾ ਆ ਰਿਹਾ ਹੋਵੇ ਤੇ ਉਹਦੀ ਸ਼ਾਨੋ ਸ਼ੌਕਤ ਦੇ ਵਿੱਚ ਆਪਾਂ ਅੱਗੇ ਕੋਈ ਉਹਦਾ ਮਾਣ ਸਨਮਾਨ ਕਰਨ ਦੇ ਲਈ ਆਪਾਂ ਜਿਵੇਂ ਤਿਆਰੀਆਂ ਕਰਦੇ ਆਂ, ਉਵੇਂ ਅੱਜ ਤਿਆਰੀ ਸੀ। ਚੌਂਕ ਆਲਾ ਦੁਆਲਾ ਚੌਂਕ ਭਰਿਆ ਹੋਇਆ ਸੀ ਛੋਟੇ ਵੱਡੇ ਬੋਰਡਾਂ ਦੇ ਨਾਲ। ਤੇ ਆ ਤੜਕੇ ਜਨਾਬ ਦੇ ਆਉਣ ਤੋਂ ਪਹਿਲਾਂ ਤਿੰਨ ਘੰਟੇ ਤਿੰਨ ਘੰਟੇ ਜਨਾਬ ਦੇ ਆਉਣ ਤੋਂ ਪਹਿਲਾਂ ਡੀਪੀਆਰਓ ਜਿਹੜਾ ਸਰਕਾਰ ਦਾ ਅਫਸਰ ਹੁੰਦਾ, ਗੱਡੀਆਂ ਲੈ ਕੇ ਸਰਕਾਰੀ ਮੂਹਰੇ ਬੋਰਡ ਲਵਾਉਂਦਾ ਫਿਰਦਾ ਸੀ ਵੀ ਆਹ ਲਾਓ, ਆਹ ਲਾਓ। ਹੋਰ ਕਮਾਲ ਦੀ ਗੱਲ ਦੇਖੋ, ਜਦੋਂ ਰੈਲੀ ਖਤਮ ਹੋ ਗਈ, ਸਾਰੇ ਬੋਰਡ ਪੱਟੇ, ਲੱਦ ਕੇ ਭੁੰਡੀਆਂ 'ਚ, ਟਰਾਲੀਆਂ 'ਚ, ਟੈਂਪੂਆਂ 'ਚ ਲੈ ਗਏ ਨਾਲ ਦੀ ਨਾਲ, ਤਾਂ ਕਿ ਬਾਅਦ 'ਚ ਲੋਕ ਖਿੱਲੀ ਨਾ ਡਾਉਣ ਵੀ ਆਹ ਦੇਖੋ ਕਿੰਨਾ ਅੱਜ ਪੈਸਾ ਬਰਬਾਦ ਕਰਤਾ। ਸੱਤ ਜ਼ਿਲ੍ਹਿਆਂ ਦੀ ਪੁਲਿਸ, ਸੱਤ ਜ਼ਿਲ੍ਹਿਆਂ ਦੀ ਪੁਲਿਸ ਲਾਈ ਵੀ ਸੀ, ਸੱਤ ਜ਼ਿਲ੍ਹਿਆਂ ਦੀ। ਸਾਰਾ ਪੁਲਿਸ ਦਾ ਖਰਚਾ, ਜਿੰਨੀਆਂ ਗੱਡੀਆਂ ਬੱਸਾਂ ਉਹਨਾਂ ਨੂੰ ਲੈ ਕੇ ਆਈਆਂ, ਉਹ ਸਾਰਾ ਖਰਚਾ ਅੱਜ ਖਜ਼ਾਨੇ ਤੇ ਪਿਆ।
ਆ ਸ਼ੁਕਰ ਕਰੋ ਮਾੜਾ ਜਿਹਾ ਡੀਸੀ ਬਠਿੰਡੇ ਨੇ ਘੁਰਕੀ ਦਿੱਤੀ ਤੇ ਸਕੂਲ ਖੁਲਵਾਤੇ। ਆ ਏਡੀਸੀ ਜਿਹੜੀ ਸਾਡੇ ਬਠਿੰਡੇ ਲੱਗੀ ਹੋਈ ਆ ਮੈਡਮ, ਉਹ ਇਹਨਾਂ ਦਾ ਹਲਕਾ ਇੰਚਾਰਜ ਆ ਗਿੱਦੜਬਾਹੇ ਵਾਲਾ, ਉਹਦੇ ਉਹਦੀ ਧਰਮ ਪਤਨੀ ਆ ਜਿਹੜੀ ਏਡੀਸੀ ਬਠਿੰਡਾ ਲੱਗੀ ਹੈ। ਉਹ ਕੋਈ ਏਡੀਸੀ, ਉਹ ਕੋਈ ਸਰਕਾਰੀ ਅਫਸਰ ਨਹੀਂ, ਉਹ ਕੋਈ ਵਿਚਾਰੀ ਬੀਬਾ ਜਿਹੜੀ ਲਾਈ ਆ ਉਹ ਕੋਈ ਲੋਕਾਂ ਲਈ ਨਹੀਂ ਬੈਠੀ ਵੀ ਲੋਕਾਂ ਨੂੰ ਇਨਸਾਫ ਦੇਣ ਲਈ ਬੈਠੀ ਆ, ਉਹਨਾਂ ਦੀ ਇੱਕ ਪਾਰਟੀ ਦੀ ਵਰਕਰ ਆ। ਉਹ ਬੀਬਾ ਨੇ ਸਾਰੇ ਬੀਡੀਓ ਨੂੰ, ਸਾਰੇ ਸੈਕਟਰੀਆਂ ਨੂੰ ਸੱਦ ਕੇ ਮੀਟਿੰਗ ਕਰਕੇ ਕਿਹਾ ਸੀ ਮਾਸਟਰ ਰੋਲ ਕਢਾ ਦਿਓ ਨਰੇਗਾ ਵਾਲਿਆਂ ਦਾ ਤੇ ਸਾਰੇ ਰੈਲੀ ਤੇ ਲਿਜਾਣੇ ਆ। ਹਾਜ਼ਰੀ ਪਾਈ ਗਈ ਉਹਨਾਂ ਦੀ ਬਕਾਇਦਾ ਤੌਰ ਤੇ ਤੇ ਲਿਜਾਏ ਗਏ ਰੈਲੀ 'ਚ। ਕਿਹਾ ਕੀ ਗਿਆ ਉਹਨਾਂ ਨੂੰ, ਗਰੀਬਾਂ ਨੂੰ ਵਿਚਾਰਿਆਂ ਨੂੰ, ਵੀ ਅੱਜ ਮੁੱਖ ਮੰਤਰੀ ਸਾਹਿਬ ਨੇ ਆਉਣਾ, ਆਓ ਤੁਹਾਡੀਆਂ ਮੰਗਾਂ ਆਪਾਂ ਉਹਨਾਂ ਦੇ ਸਾਹਮਣੇ ਰੱਖਾਂਗੇ, ਇਕੱਠ ਕਰਨ ਦੀ ਖਾਤਰ। ਕੀ ਗੱਲ ਜਨਾਬ, ਤੁਸੀਂ ਤਾਂ ਕਹਿੰਦੇ ਹੁੰਦੇ ਸੀ ਸਤੌਜ ਵਾਲਿਓ ਕਿ ਸਾਡੇ ਤਾਂ ਭਮੱਕੜ ਡੰਡਗੋ ਡੰਡੀ ਹੋ ਕੇ ਆ ਜਾਂਦੇ ਆ, ਸਾਡੇ ਭਮੱਕੜ ਵੱਟੋ ਵੱਟੀ ਪੈ ਕੇ ਆ ਜਾਂਦੇ ਆ, ਸਾਨੂੰ ਤਾਂ ਸੜਕਾਂ ਦੀ ਵੀ ਲੋੜ ਨਹੀਂ, ਸਾਧਨਾਂ ਦੀ ਵੀ ਲੋੜ ਨਹੀਂ, ਇਹ ਤਾਂ ਪੈਦਲ ਹੀ ਆ ਜਾਂਦੇ ਕਈ ਕਈ ਕਿਲੋਮੀਟਰ। ਪੈ ਗਈ ਆਪਾਂ ਨੂੰ ਕਿ ਆਪਾਂ ਸਾਰਾ ਅਮਲਾ ਫੈਲਾ ਸਰਕਾਰੀ ਤੰਤਰ ਲਾ ਕੇ ਲੋਕਾਂ ਨੂੰ, ਨਰੇਗਾ ਵਾਲਿਆਂ ਨੂੰ ਵਿਚਾਰਿਆਂ ਨੂੰ ਲਿਆ ਲਿਆ ਬੱਸਾਂ ਭਰ ਕੇ ਇਕੱਠ ਕਰਨਾ ਪੈ ਗਿਆ। ਹੋਰ ਸੁਣ ਲਓ, ਬਠਿੰਡਾ ਜਿਹੜਾ ਹੈਗਾ, ਬਠਿੰਡੇ ਵਾਲਾ ਡੀਪੂ, ਬਠਿੰਡੇ ਵਾਲਾ ਬੱਸਾਂ ਵਾਲਾ ਡੀਪੂ ਦਾ ਪੈਸਾ ਕਿੰਨਾ ਖੜਾ ਜਿਹਦੇ ਪਟਿਆਲੇ ਰੈਲੀ ਹੋਈ ਹੈ, ਚੌਦਾਂ ਲੱਖ ਚੁਰਾਨਵੇਂ ਹਜ਼ਾਰ ਚਾਰ ਸੌ ਪਝੱਤਰ ਰੁਪਏ ਉਹਦੇ ਦਾ ਬਕਾਇਆ ਖੜਾ ਸਰਕਾਰਾਂ ਨੇ ਬਠਿੰਡੇ ਡੀਪੂ ਦਾ। ਉਹ ਬਾਈ ਯਾਰ ਆਹ ਟੁੱਟ ਜਾਂਦਾ ਯਾਰ, ਗੱਲ ਹੀ ਗਾਲ ਦਿੰਦਾ, ਤਾਂ ਗੱਲ ਦਾ ਦਫਾ ਹੀ ਪੱਟੀ ਗਿਆ ਅੱਜ ਤਾਂ ਯਾਰ। ਸੋ ਮੈਂ ਗੱਲ ਕਰ ਰਿਹਾ ਸੀਗਾ ਡੀਪੂ ਦੀ ਕਿ ਜਿਹਦੇ ਧੂਰੀ ਰੈਲੀ ਸੀ ਸਤਾਰਾਂ ਲੱਖ ਅਠੱਤੀ ਹਜ਼ਾਰ ਦੋ ਸੌ ਪੱਚੀ ਰੁਪਏ ਉਹਦੇ ਦਾ ਬਕਾਇਆ ਖੜਾ ਸਰਕਾਰਾਂ ਨੇ। ਗੁਰਦਾਸਪੁਰ ਦਾ ਪੰਜ ਲੱਖ ਚੌਦਾਂ ਹਜ਼ਾਰ ਦੋ ਸੌ ਉੱਨੀ ਰੁਪਏ, ਲੁਧਿਆਣੇ ਵਾਲੇ ਦਿਨ ਜਿਹਦੇ ਰੈਲੀ ਸੀ ਲੁਧਿਆਣੇ ਨੌ ਲੱਖ ਛੱਬੀ ਹਜ਼ਾਰ ਚਾਰ ਸੌ ਇਕੱਤੀ ਰੁਪਏ, ਸਾਰੇ ਜੋੜ ਕੇ ਛਿਆਲੀ ਲੱਖ ਤਿਹੱਤਰ ਹਜ਼ਾਰ ਤਿੰਨ ਸੌ ਪੰਜਾਹ ਰੁਪਏ ਕੱਲੇ ਬਠਿੰਡੇ ਬੱਸ ਡਿਪੂ ਦਾ ਬਕਾਇਆ ਸਰਕਾਰਾਂ ਨਹੀਂ ਖੜਾ। ਦੇਖ ਲਓ ਹਾਲਾਤ ਤੁਸੀਂ। ਇਹ ਜਨਾਬ ਜਿਹੜੇ ਹੁਣ ਡਰਾਮਿਆਂ ਤੇ, ਸਵਾਏ ਡਰਾਮਿਆਂ ਦੇ ਮੈਨੂੰ ਤੁਸੀਂ ਦੱਸ ਦਿਓ ਯਾਰ ਵੀ ਸਵਾਏ ਡਰਾਮਿਆਂ ਦੇ ਉੱਥੇ ਤੁਸੀਂ ਇਹ ਦੱਸੋ ਤੇ ਹੋਰ ਕੀ ਹੋਇਆ ਅੱਜ, ਜਾਂ ਮੈਨੂੰ ਦੱਸ ਦਿਓ। ਦੇਖੋ ਗੱਲ ਸਾਡੇ ਕੋਲੇ ਜਵਾਬ ਕੋਈ ਹੁੰਦਾ ਨਹੀਂ, ਫਿਰ ਅਸੀਂ ਜਾਂ ਤਾਂ ਗਾਲਾਂ ਤੇ ਆਉਨੇ ਆ ਜਾਂ ਬੇਹੁਦੀਆਂ ਸਾਡੇ ਕੋਲ ਦਲੀਲਾਂ ਹੁੰਦੀਆਂ ਨੇ। ਪਰ ਮੈਂ ਸਿਰਫ ਇੰਨਾ ਪੁੱਛਣਾ ਚਾਹੁੰਦਾ ਪੰਜਾਬ ਦੇ ਲੋਕੋ, ਜਿਸ ਤਰੀਕੇ ਨਾਲ ਪੰਜਾਬ ਨੂੰ ਬੰਦਾ ਬਰਬਾਦ ਕਰ ਰਿਹਾ, ਅੱਜ ਇਹਨੂੰ ਚੁੱਲ੍ਹਿਆਂ ਦੀ ਅੱਗ ਨਹੀਂ ਦਿਖੀ, ਅੱਜ ਜਹਾਜ਼ ਲੈ ਕੇ ਸਿੱਧਾ ਦਿੱਲੀ ਨੂੰ ਉੱਡ ਗਿਆ, ਅੱਜ ਕੋਈ ਚੁੱਲ੍ਹਿਆਂ ਦੀ ਅੱਗ ਨਹੀਂ ਦਿਖੀ ਇਹਨੂੰ। ਅੱਜ ਕਿੱਥੇ ਗਿਆ ਇਹਦਾ ਜਿਹੜਾ ਗੱਲਾਂ ਕਰਦਾ ਹੁੰਦਾ ਸੀਗਾ ਕਿ ਦੇਖੋ ਜੀ ਜਹਾਜ਼ਾਂ ਤੇ ਬੈਠ ਕੇ ਚੁੱਲ੍ਹਿਆਂ ਦੀ ਅੱਗ ਦਿਖਦੀ ਹੈ। ਕੇਜਰੀਵਾਲ ਨੂੰ ਬਾਰ-ਬਾਰ ਪੰਜਾਬ ਲਿਆਉਣ ਦੀ ਕੀ ਲੋੜ ਹੈ? ਕਿੱਡਾ ਵੱਡਾ ਖਰਚਾ, ਜਹਾਜ਼ ਇੱਥੋਂ ਪਹਿਲਾਂ ਦਿੱਲੀ ਜਾਂਦਾ, ਫਿਰ ਲੈ ਕੇ ਆਉਂਦਾ, ਫਿਰ ਛੱਡ ਕੇ ਆਉਂਦਾ, ਫਿਰ ਮੁੜਦਾ, ਚਾਰ ਗੇੜੇ ਲੱਗਦੇ ਆ, ਉਹ ਸਾਰਾ ਬੋਝ ਉਹ ਵੀ ਖਜ਼ਾਨੇ ਤੇ ਪੈਂਦਾ।
ਅਸੀਂ ਇਹ ਸਵਾਲ ਥੋੜੀ ਪੁੱਛਣੇ ਆ। ਹੁਣ ਬਾਲੇ ਕਹਿੰਦਾ ਤੂੰ ਰੋਜ਼ ਆ ਜਾਂਦਾ ਬੋਲਣ, ਆਉਣਾ ਹੀ ਪੈਂਦਾ ਬਾਈ, ਇਹ ਦਿਲ ਦੁਖਦਾ ਜਿਵੇਂ ਪੰਜਾਬ ਦੀ ਬਰਬਾਦੀ ਕਰ ਰਿਹਾ ਬੰਦਾ। ਇਹ ਕਹਿੰਦਾ ਮੈਂ ਇੱਕ ਪੈਸਾ ਨਹੀਂ ਪੰਜਾਬ ਦਾ ਬਰਬਾਦ ਹੋਣ ਦੇਣਾ, ਮੈਂ ਪੰਜੀ ਪੰਜੀ ਪੰਜਾਬ ਦੇ ਲੋਕਾਂ ਨੂੰ ਦੇ ਪ੍ਰਤੀ ਮੈਂ ਜਵਾਬਦੇਹ ਆ। ਪਰ ਇਹਦਾ ਜਵਾਬ ਕੌਣ ਦੇਊ ਜਿਹੜਾ ਅੱਜ ਪਚਵੰਜਾ ਕਰੋੜ ਰੁਪਈਆ ਇੱਕ ਦਿਨ ਦੀ ਰੈਲੀ ਦੇ ਉੱਤੇ ਲਾਇਆ ਗਿਆ। ਜੀ ਸਦਕੇ ਰੈਲੀਆਂ ਕਰੋ ਯਾਰ, ਕਰੋ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਦੂਜੀਆਂ ਪਾਰਟੀਆਂ ਵੀ ਕਰਨਗੀਆਂ, ਸਾਰੇ ਕਰਨਗੇ। ਆਪਦੀ ਜੇਬ ਚੋਂ ਕਰੋ, ਪਾਰਟੀ ਫੰਡ ਚੋਂ ਕਰੋ, ਪੰਜਾਬ ਦੇ ਖਜ਼ਾਨੇ ਚੋਂ ਕਿਉਂ? ਇਹ ਬੋਝ ਪੰਜਾਬ ਦੇ ਲੋਕਾਂ ਦੇ ਕਿਉਂ? ਬਾਹਠ ਹਜ਼ਾਰ ਕਰੋੜ ਰੁਪਈਆ ਤੁਸੀਂ ਕਰਜ਼ਾ ਚੱਕ ਲਿਆ, ਉਹ ਸਾਰਾ ਪੰਜਾਬ ਤੇ ਬੋਝ ਪੈਣਾ। ਚੁਤਾਲੀ ਸੌ ਸਾਢੇ ਚੁਤਾਲੀ ਸੌ ਕਰੋੜ ਰੁਪਈਆ ਤੁਸੀਂ ਪਿਛਲੇ ਗਿਆਰ੍ਹਵੇਂ ਮਹੀਨੇ 'ਚ ਕਰਜ਼ਾ ਚੱਕਿਆ, ਇੱਕ ਮਹੀਨੇ ਦੇ ਵਿੱਚ ਸਾਢੇ ਚੁਤਾਲੀ ਸੌ ਕਰੋੜ ਰੁਪਈਆ ਕਰਜ਼ਾ ਚੱਕਿਆ। ਉਹ ਇਸ ਕਰਕੇ ਚੱਕਿਆ ਵੀ ਤੁਸੀਂ ਐਂ ਬਰਬਾਦ ਕਰੋ ਪੰਜਾਬ ਦਾ ਪੈਸਾ, ਮਸ਼ਹੂਰੀਆਂ ਤੇ, ਬੋਰਡਾਂ ਤੇ, ਤੇਲ ਤੇ, ਜਹਾਜ਼ਾਂ ਤੇ ਫੂਕੋ, ਰੈਲੀਆਂ ਤੇ ਫੂਕੋ। ਇਸ ਕਰਕੇ ਤੁਹਾਨੂੰ ਬਣਾਇਆ ਸੀ ਯਾਰ। ਮੈਂ ਕਹਿੰਦਾ ਭਗਵੰਤ ਸਿੰਘ ਤੂੰ ਸਾਰੇ ਬੰਦਿਆਂ ਨੂੰ ਇਸ ਗੱਲਾਂ ਦੇ ਪਿੱਛੇ ਪਿੱਛੇ ਛੱਡ ਗਿਆ ਯਾਰ। ਆ ਇੱਕ ਇੱਕ ਬੰਦਾ ਮੁੰਡਾ ਲਿਖਦਾ ਖੜੀ ਖੜੀ, ਕੀ ਕਹਿੰਦਾ ਇਹ? ਹਾਂ, ਛਿਆਹਠ ਕੇ ਵੀ ਲਾਈਨ ਜਿੱਥੇ ਨਾ ਜਿੱਥੇ ਰੈਲੀ ਹੋਈ ਹੈ, ਸੁਣ ਲਓ ਕਿਵੇਂ ਕਿਵੇਂ ਇੱਥੇ ਕਿਸੇ ਗਰੀਬ ਦੇ ਘਰ ਦੇ ਉੱਤੋਂ ਦੀ ਤਾਰਾਂ ਲੰਘਦੀਆਂ ਹੋਣ ਨਾ। ਇੱਕ ਮੈਂ ਪਿੰਡਾਂ 'ਚ ਗਿਆ ਮੌੜ ਹਲਕੇ 'ਚ, ਕੁੱਬਿਆਂ ਕੁੱਬੇ ਪਿੰਡ ਹੈ, ਉੱਥੇ ਤਾਰਾਂ ਲੰਘਦੀਆਂ, ਇੱਕ ਦੋ ਪਿੰਡਾਂ 'ਚ ਹੋਰ ਹੈ। ਉਹ ਅਰਜ਼ੀਆਂ ਦੇ ਰਹੇ ਥਾ ਕਿ ਕਿਸੇ ਤਾਰ ਨਹੀਂ ਬਿਜਲੀ ਵਾਲੇ ਮੁਲਾਜ਼ਮ ਨੇ, ਬਿਜਲੀ ਬੋਰਡ ਦੇ ਮਹਿਕਮੇ ਨੇ ਕਿਸੇ ਨੇ ਪਾਸੇ ਕੀਤੀਆਂ। ਜਿੱਥੇ ਰੈਲੀ ਹੋਣੀ ਛਿਆਹਠ ਕੇਵੀ ਦੀ ਲਾਈਨ ਲੰਘਦੀ ਸੀ ਤਾਰ, ਛਿਆਹਠ ਕੇਵੀ ਦੀ ਪੱਟ ਕੇ ਤਾਰ ਪਾਸੇ ਕੀਤੀ ਗਈ, ਫੇਰ ਉਹਨੂੰ ਦੁਬਾਰਾ ਜਦੋਂ ਰੈਲੀ ਤੋਂ ਬਾਅਦ ਫਿਰ ਉੱਥੇ ਦੁਬਾਰਾ ਲਿਆਂਦਾ ਗਿਆ। ਉਹ ਵੀ ਘੱਟੋ ਘੱਟ ਬਾਈ ਤੋਂ ਪੱਚੀ ਲੱਖ ਰੁਪਏ ਚ ਪਈ ਹੈ। ਫਿਰ ਇਹ ਬਰਬਾਦੀ ਨਹੀਂ ਪੰਜਾਬ ਦੀ ਤਾਂ ਹੋਰ ਕੀ ਹੈ ਯਾਰ? ਕੋਈ ਹੈ ਜਵਾਬ? ਕੋਈ ਹੈ ਜਿਹੜੇ ਬੰਦੇ ਟੱਕਰਾਂ ਮਾਰਦੇ ਨੇ ਕੰਧਾਂ 'ਚ, ਜਿਹੜੇ ਬੰਦੇ ਬਿਨਾਂ ਗੱਲ ਤੋਂ ਮਾਨ ਸਾਹਿਬ ਜਿੰਦਾਬਾਦ, ਮਾਨ ਸਾਹਿਬ ਜਿੰਦਾਬਾਦ ਕਰਦੇ ਆ, ਜਿਸ ਤਰੀਕੇ ਨਾਲ ਤੁਹਾਨੂੰ ਗੱਲਾਂ ਦੇ ਨਾਲ ਗੁੰਮਰਾਹ ਕਰਕੇ ਇਹ ਬੰਦਾ, ਇਹ ਹੁਣ ਤੱਕ ਇਹੀ ਗੱਲਾਂ ਦਾ ਖੱਟਿਆ ਖਾਧੀ ਨੇ, ਇਹੀ ਡਰਾਮੇ ਕਰ ਕਰਕੇ ਤਾਂ ਸਟੇਜਾਂ ਦੇ ਉੱਤੇ ਹੁਣ ਤੱਕ ਇਹ ਮਸ਼ਹੂਰ ਹੋਇਆ ਸੀ, ਉਹੀ ਡਰਾਮੇ ਸਿਆਸਤ 'ਚ ਕਰਨ ਲੱਗ ਗਿਆ। ਹੁਣ ਅੱਗੇ ਤਾਂ ਦੇਖੋਗੇ ਡਰਾਮੇ, ਹਲੇ ਦੇਖੋਗੇ। ਆ ਹੋ ਗਿਆ ਨਾ ਥੋੜੇ ਦਿਨ, ਉਹ ਤੱਪੜ 'ਚ ਬੈਠਾ ਸੀਗਾ ਥੱਲੇ ਭੁੰਜੇ ਜਵਾਕਾਂ ਦੇ ਨਾਲ ਚੌਂਕੜੀ ਮਾਰੀ ਸਕੂਲ 'ਚ, ਇੱਕ ਉਹ ਖਿੜਕੀ ਜਿਹੀ ਝਾਕੀ ਜਾਂਦਾ ਪਤਾ ਨਹੀਂ ਕਿੱਥੇ, ਕੋਈ ਸੁਵਿਧਾ ਕੇਂਦਰ ਦੀ ਪਤਾ ਨਹੀਂ ਕਾਹਦੀ ਖਿੜਕੀ ਹੈ। ਜਿਹੜਾ ਮੀਡੀਆ ਕਹਿੰਦਾ ਜੀ ਉੱਥੇ ਖਬਰ ਚੱਲਦੀ ਹੈ, ਮਾਨ ਸਾਹਿਬ ਨੇ ਅਚਨਚੇਤ ਕੀਤਾ ਦੌਰਾ। ਕਿਹੜਾ ਅਚਨਚੇਤ? ਪੰਜ ਜ਼ਿਲ੍ਹਿਆਂ ਦੀ ਪੁਲਿਸ ਪਹਿਲਾਂ ਲੱਗ ਜਾਂਦੀ ਹੈ, ਸੜਕਾਂ ਪਹਿਲਾਂ ਘੇਰ ਲਈਆਂ ਜਾਂਦੀਆਂ ਨੇ, ਮੀਡੀਆ ਸਾਰਾ ਚੰਡੀਗੜ੍ਹੋਂ ਨਾਲ ਚੱਲ ਕੇ ਆਉਂਦਾ ਹੈ, ਪਹਿਲਾਂ ਹੀ ਕੈਮਰੇ ਫਿੱਟ ਹੋ ਜਾਂਦੇ ਨੇ ਵੀ ਮਾਨ ਸਾਹਿਬ ਨੇ ਆਹ ਸੁਵਿਧਾ ਕੇਂਦਰ ਚ ਆਉਣਾ ਹੈ, ਮਾਨ ਸਾਹਿਬ ਨੇ ਸਕੂਲ ਚ ਆਉਣਾ ਹੈ। ਉਹ ਸਾਰਾ ਪਲਾਨ ਡਰਾਮਾ ਹੁੰਦਾ।
ਇਹ ਕਿਹੜਾ ਅਚਨਚੇਤ ਹੋ ਗਿਆ ਜੀ ਦੌਰਾ ਇਹਨਾਂ ਦਾ? ਆ ਦੇਖੋਗੇ ਆਉਣ ਵਾਲੇ ਦਿਨ ਤੁਹਾਨੂੰ ਹਾੜੀ ਵੱਢਦਾ ਦਿਖਾਊਂ, ਵਾਢੇ 'ਚ ਬੈਠਾ ਦਿਖਾਊਂ, ਪਾਂਤ ਲਾਉਂਦਾ ਵੀ ਆਹ ਦੇਖੋ, ਤਾਸ਼ ਖੇਡਦਾ ਦਿਖਾਊਂ ਸੱਥਾਂ 'ਚ ਬੈਠਾ ਬਜ਼ੁਰਗਾਂ ਦੇ ਨਾਲ, ਐ ਨੀ ਪਤਾ ਕਿ ਸਕੂਟਰ ਮਗਰ ਬੈਠਾ ਜਾਂਦਾ ਹੋਵੇ, ਮੋਟਰਸਾਈਕਲ ਮਗਰ ਬੈਠਾ ਜਾਂਦਾ ਹੋਵੇ। ਇਹ ਡਰਾਮੇ ਹੁਣ ਸ਼ੁਰੂ ਕਰੂਗਾ ਕਿ ਦੇਖੋ ਮੈਂ ਤਾਂ ਇੰਨਾ ਆਮ ਹੈ, ਮੈਂ ਤਾਂ ਲੋਕਾਂ ਦੇ ਵਿੱਚ ਵੱਜਦਾ ਫਿਰਦਾ, ਮੈਂ ਤਾਂ ਲੋਕਾਂ 'ਚ ਬਹਿਣਾ। ਦੇਖਿਆ ਕੋਈ ਮੁੱਖ ਮੰਤਰੀ ਕਹਿੰਦਾ ਵੀ ਹੁੰਦਾ ਨਾ, ਦੇਖਿਆ ਕੋਈ ਮੁੱਖ ਮੰਤਰੀ ਇਹੋ ਜਿਹਾ ਜਿਹੜਾ ਲੋਕਾਂ ਜਾ ਕੇ ਬਹਿੰਦਾ ਹੋਵੇ? ਉਹਦਾ ਨੇੜੇ ਵੀ ਨਹੀਂ ਸੀ ਉਹਦੇ ਮਹਿਲਾਂ 'ਚੋਂ ਨਹੀਂ ਨਿਕਲਦੇ, ਉਹ ਆਪਣੇ ਬ- ਕੋਠੀਆਂ 'ਚੋਂ ਨਹੀਂ ਨਿਕਲਦੇ, ਉਹ ਬਾਹਰ ਨਹੀਂ ਸੀ ਆਉਂਦੇ, ਲੋਕਾਂ ਨੂੰ ਸੀ ਮਿਲਦੇ, ਮੈਂ ਲੋਕਾਂ 'ਚ ਮਿਲਦਾ ਫਿਰਦਾ। ਗਿਆ ਪਿਆ ਹਾਂ, ਚੱਲ ਚੱਲ ਪਿਆ ਫਿਰ, ਚੱਲ ਪਿਆ ਫਿਰ, ਚੱਲ ਪਿਆ।
ਬੰਦ ਹੋ ਗਿਆ।
ਸੋ ਬਾਈ ਤੁਹਾਨੂੰ ਬੇਨਤੀ ਆ, ਜੇ ਤੁਸੀਂ ਹਲੇ ਵੀ ਇਹਦੀਆਂ ਗੱਲਾਂ ਚ ਆਈ ਗਏ ਨਾ, ਇਹਦੇ ਡਰਾਮਿਆਂ ਚ ਆਈ ਗਏ, ਇਹ ਐਸੇ ਖੂਹ 'ਚ ਤਾਂ ਪਹਿਲਾਂ ਹੀ ਬਹੁਤ ਸੱਟਿਆ ਹੋਇਆ, ਪਿਛਲਿਆਂ ਨੇ ਬਥੇਰਾ ਸੱਟਤਾ ਪੰਜਾਬ, ਪਹਿਲਾਂ ਹੀ ਬਹੁਤ ਆਪਾਂ ਪਛੜ ਗਏ ਆ, ਬਹੁਤ ਜ਼ਿਆਦਾ ਨੁਕਸਾਨ ਪੰਜਾਬ ਦਾ ਹੋ ਚੁੱਕਿਆ। ਪਰ ਇਹ ਜਮਾਂ ਐ ਜਿਹੜਾ ਮਾੜਾ ਮੋਟਾ ਸਹਿਕਦਾ ਪੰਜਾਬ ਹੈ, ਉਹਨੂੰ ਵੀ ਐ ਜਮਾਂ ਸੁਸਰੀ ਨੂੰ ਸਮਾ ਜੂਗਾ ਇਹ। ਇਹ ਯਾਦ ਰੱਖਿਓ ਮੇਰੀ ਗੱਲ, ਬਾਰ-ਬਾਰ ਤਾਂ ਤੁਹਾਨੂੰ ਕਲਪਦੇ ਆ। ਆਹ ਹੁਣ ਤੁਹਾਨੂੰ ਦੱਸਤਾ ਸਾਰੇ ਅੰਕੜੇ ਤੱਥ ਤੁਹਾਨੂੰ ਤੁਹਾਡੇ ਤੁਹਾਡੇ ਕੋਲ ਰੱਖਤੇ ਆ ਮੈਂ ਵੀ ਆਹ ਤੱਥ ਨੇ, ਆਹ ਅੰਕੜੇ ਨੇ, ਆਹ ਖਰਚੇ ਹੋਏ ਆ, ਐਸ ਐਸ ਗੱਲਾਂ ਦੇ ਉੱਤੇ, ਆਹ ਆਹ ਕੰਮਾਂ ਦੇ ਉੱਤੇ ਖਰਚੇ ਹੋਏ ਆ। ਤੇ ਤੁਸੀਂ ਹੁਣ ਮੈਨੂੰ ਇਹਦੀ ਪ੍ਰਾਪਤੀ ਦੱਸ ਦਿਓ ਕੋਈ ਬੰਦਾ ਵੀ ਅੱਜ ਦੇ ਦਿਨ ਦੀ ਸਵਾਏ ਸ਼ਕਤੀ ਪ੍ਰਦਰਸ਼ਨ, ਉਹ ਵੀ ਨਰੇਗਾ ਵਾਲੇ ਵਿਚਾਰੇ ਗਰੀਬ ਮਜ਼ਦੂਰ ਇਕੱਠੇ ਕਰਕੇ ਹਾਜ਼ਰੀਆਂ ਲਾ ਕੇ ਉਧਰ ਸਾਰੇ ਮਹਿਕਮਿਆਂ ਨੂੰ ਕਹਿ ਕੇ। ਹੋਰ ਸੁਣ ਲਓ, ਇਹ ਸਤੌਜ ਵਾਲੇ ਕਹਿੰਦੇ ਅਸੀਂ ਸਿੱਖਿਆ 'ਚ ਕ੍ਰਾਂਤੀ ਲਿਆਂਦੀ, ਅਸੀਂ ਸਿੱਖਿਆ ਇੱਥੇ ਲੈ ਗਏ, ਸਿੱਖਿਆ ਇੱਥੇ ਲੈ ਗਏ।